ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Rajsandhu Farming ਦੇ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਨੌਲੇਜੇਬਲ ਜਿਹੜੀ ਵੀਡੀਓ ਦੇ ਰਹੇ ਹਾਂ ਦੋਸਤੋ, ਇਸ ਦੇ ਵਿੱਚ ਆਪਾਂ ਸਰੋਂ ਦੇ ਤੇਲ ਦੀ ਗੱਲ ਕਰਾਂਗੇ ਦੋਸਤੋ, ਮਸਟਰਡ ਆਇਲ ਦੀ ਗੱਲਬਾਤ ਕਰਾਂਗੇ। ਸੋ ਦੋਸਤੋ, ਕਿੰਨਾ ਕੁ ਗੁਣਕਾਰੀ ਹੈ ਸਰੋਂ ਦਾ ਤੇਲ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਦੋਸਤੋ ਇਸੇ ਤਰ੍ਹਾਂ ਦੀਆਂ ਨੌਲੇਜੇਬਲ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਸਭ ਤੋਂ ਪਹਿਲਾਂ। ਸੋ ਦੋਸਤੋ, ਜਿੱਦਾਂ ਕਿ ਸਾਰੇ ਵੀਰ ਜਾਣਦੇ ਨੇ ਵੀ ਸਰੋਂ ਦਾ ਤੇਲ ਜਿਹੜਾ ਬਹੁਤ ਜ਼ਿਆਦਾ ਗੁਣਕਾਰੀ ਹੈਗਾ ਹੈ। ਇਹ ਦੋਸਤੋ ਹਰ ਇੱਕ ਫਾਰਮੂਲੇ ਦੇ ਵਿੱਚ ਐਡਜਸਟ ਹੋ ਜਾਂਦਾ ਹੈ, ਕਿਤੇ ਨਾ ਕਿਤੇ ਇਹ ਸ਼ਾਮਲ ਹੋ ਜਾਂਦਾ ਹੈ, ਕਿਉਂਕਿ ਦੋਸਤੋ ਇਸ ਵਿੱਚ ਕਈ ਪ੍ਰਕਾਰ ਦੇ ਵਿਟਾਮਿਨਸ ਹੁੰਦੇ ਆ ਦੋਸਤੋ ਅਤੇ ਕਈ ਪ੍ਰਕਾਰ ਦੇ ਮਿਨਰਲਸ ਹੁੰਦੇ ਨੇ। ਸੋ ਦੋਸਤੋ, ਓਮੇਗਾ 3, ਓਮੇਗਾ 6 ਫੈਟੀ ਐਸਿਡ ਵੀ ਹੁੰਦੇ ਨੇ। ਇਸ ਦੇ ਕਾਰਨ ਦੋਸਤੋ ਇਸ ਦੀ ਵਰਤੋਂ ਹਰ ਜਗ੍ਹਾ ਕੀਤੀ ਜਾਂਦੀ ਹੈ। ਜੇਕਰ ਆਪਾਂ ਦੋਸਤੋ ਗੱਲ ਕਰੀਏ ਵੀ ਇਹ ਕਿਹੜੀ ਕਿਹੜੀ ਜਗ੍ਹਾ ਫਾਇਦਾ ਕਰਦਾ ਹੈਗਾ ਦੋਸਤੋ, ਵੈਸੇ ਤਾਂ ਹਰ ਇੱਕ ਜਗ੍ਹਾ 'ਤੇ ਫਾਇਦਾ ਕਰਦਾ ਹੈ ਪਸ਼ੂਆਂ ਦੇ ਵਿੱਚ, ਪਰ ਦੋਸਤੋ ਮੈਂ ਤੁਹਾਨੂੰ ਤਿੰਨ ਚਾਰ ਜਿਹੜੀਆਂ ਐਸੀਆਂ ਗੱਲਾਂ ਦੱਸਾਂਗਾ, ਚੀਜ਼ਾਂ ਦੱਸਾਂਗਾ ਵੀ ਜਿਹੜੀ ਸਿੰਪਟਮ ਹੋਵੇ, ਤੁਹਾਡੇ ਪਸ਼ੂ ਦੇ ਵਿੱਚ ਬਿਮਾਰੀ ਹੋਵੇ, ਚਾਹੇ ਕੋਈ ਦਿੱਕਤ ਆਈ ਹੋਵੇ ਸਾਹਮਣੇ, ਤੁਸੀਂ ਇਸ ਸਰੋਂ ਦੇ ਤੇਲ ਦੀ ਵਰਤੋਂ ਕਰਕੇ ਉਸ ਨੂੰ ਆਪਣੇ ਪਸ਼ੂ ਨੂੰ ਘਰੇ ਬਿਲਕੁਲ ਆਰਾਮ ਨਾਲ ਠੀਕ ਕਰ ਸਕਦੇ ਹੋ। ਸੋ ਦੋਸਤੋ, ਜੇਕਰ ਆਪਾਂ ਸਰੋਂ ਦੇ ਤੇਲ ਦੀ ਗੱਲ ਕਰੀਏ ਤਾਂ ਆਫਰੇ ਦੇ ਵਿੱਚ ਦੋਸਤੋ ਬਹੁਤ ਜ਼ਿਆਦਾ ਚਮਤਕਾਰੀ ਹੈ, ਜਿਵੇਂ ਪੇਟ ਫੁੱਲ ਜਾਣਾ, ਆਫਰਾ ਹੋ ਜਾਣਾ। ਵੱਡੇ ਪਸ਼ੂਆਂ ਵਿੱਚ ਜੇਕਰ ਆਪਾਂ ਦੋਸਤੋ ਕੁਆਂਟਿਟੀ ਦੀ ਮਾਤਰਾ ਦੀ ਗੱਲ ਕਰੀਏ ਤਾਂ ਸਰੋਂ ਦਾ ਤੇਲ 400 ਗ੍ਰਾਮ ਲਵਾਂਗੇ, ਨਾਲ ਘਿਓ ਲਵਾਂਗੇ 25 ਗ੍ਰਾਮ। ਸੋ ਦੋਸਤੋ, ਇਹ ਵੱਡੇ ਪਸ਼ੂਆਂ ਦੇ ਲਈ ਹੈ। ਜੇਕਰ ਛੋਟੇ ਪਸ਼ੂਆਂ ਦੀ ਗੱਲ ਕਰੀਏ, ਛੋਟੇ ਐਨੀਮਲ ਬੱਚਿਆਂ ਦੀ ਕਾਫ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਦੋਸਤੋ 100 ਗ੍ਰਾਮ ਸਰੋਂ ਦਾ ਤੇਲ ਲਵਾਂਗੇ ਅਤੇ ਘਿਓ 10 ਗ੍ਰਾਮ ਕਰ ਦੇਵਾਂਗੇ। ਇਹ ਦੋਸਤੋ ਬਹੁਤ ਜ਼ਿਆਦਾ ਚਮਤਕਾਰੀ ਰਿਜ਼ਲਟ ਮਿਲੇਗਾ, ਐਟ ਅ ਟਾਈਮ ਇੰਸਟੈਂਟ ਜਿਹੜਾ ਦੋਸਤੋ ਇਹ ਫਾਰਮੂਲਾ ਕੰਮ ਕਰੇਗਾ। ਸੋ ਦੋਸਤੋ, ਇੱਕ ਹੋਰ ਵੀਰਾਂ ਦੇ ਸਵਾਲ ਹੁੰਦੇ ਆ ਵੀ ਜਿਹੜੀਆਂ ਮੱਝਾਂ ਗੱਭਣ ਨੇ ਉਹਨਾਂ ਨੂੰ ਸਰੋਂ ਦਾ ਤੇਲ ਕਦੋਂ ਦਈਏ। ਸੋ ਦੋਸਤੋ, ਸਰੋਂ ਦਾ ਤੇਲ ਜਿਹੜਾ ਤੁਸੀਂ 3 ਮਹੀਨੇ ਤੋਂ ਬਾਅਦ ਦੇ ਸਕਦੇ ਜੇ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡੀ ਮੱਝ, ਤੁਹਾਡੀ ਝੋਟੀ ਜਿਹੜੀ ਹੈਗੀ ਆ ਵੀ 3 ਮਹੀਨੇ ਦੀ ਗੱਭਣ ਚੈੱਕ ਪਾਸ ਹੋ ਗਈ ਆ, ਤੇ ਉਹਨੂੰ ਤੁਸੀਂ 15 ਦਿਨ ਜਿਹੜਾ ਸ਼ੁਰੂ ਕਰ ਦੇਣਾ, 15 ਦਿਨ ਤੱਕ ਜਿਹੜਾ ਉਹਨੂੰ ਸਰੋਂ ਦਾ ਤੇਲ ਦੇਣਾ 200 ਗ੍ਰਾਮ ਡੇਲੀ ਦਾ। ਇਹ ਦੋਸਤੋ 3 ਕਿਲੋ ਜਿਹੜਾ ਤੁਸੀਂ ਤੇਲ ਜਿਹੜਾ ਇਹਨੂੰ ਪਹਿਲੇ ਦੌਰ ਦੇ ਵਿੱਚ ਚਾਰ ਦਿਓਗੇ, 3 ਮਹੀਨੇ ਤੋਂ ਬਾਅਦ ਦੀ ਮੈਂ ਗੱਲ ਕਰਦਾ ਪਿਆ। 15 ਦਿਨ ਤੁਸੀਂ ਦੇਣਾ 200 ਗ੍ਰਾਮ ਹਰ ਰੋਜ਼ ਦਾ, 3 ਕਿਲੋ ਇਸ ਦੀ ਮਾਤਰਾ ਬਣਦੀ ਆ। 15 ਦਿਨਾਂ ਵਿੱਚ ਤੁਸੀਂ 3 ਕਿਲੋ ਜਿਹੜਾ ਤੇਲ ਦੇ ਦਿਓ। ਉਸ ਤੋਂ ਬਾਅਦ ਦੋਸਤੋ ਗਾਵਾਂ ਅਤੇ ਮੱਝਾਂ ਦੀ ਗੱਲ ਕਰੀਏ, ਜੇ ਗਾਵਾਂ ਦੀ ਗੱਲ ਕਰੀਏ ਤਾਂ ਤੁਸੀਂ 9ਵੇਂ ਮਹੀਨੇ ਦੇ ਬਿਲਕੁਲ ਸ਼ੁਰੂਆਤੀ ਦੌਰ ਦੇ ਵਿੱਚ ਪਹਿਲੀ ਤਰੀਕ ਨੂੰ 9ਵੇਂ ਮਹੀਨੇ ਦੇ ਵਿੱਚ ਤੁਸੀਂ ਤੇਲ ਦੇਣਾ ਸ਼ੁਰੂ ਕਰ ਦੇਣਾ ਅਤੇ 15 ਦਿਨ ਤੱਕ ਤੁਸੀਂ ਕੰਟੀਨਿਊਜ਼ ਰੱਖਣਾ ਹੈਗਾ, ਲਗਾਤਾਰ ਦੇਣਾ। ਅਤੇ ਮੱਝਾਂ ਦੇ ਵਿੱਚ ਤੁਸੀਂ 10ਵੇਂ ਮਹੀਨੇ ਤੋਂ ਸ਼ੁਰੂ ਕਰਨਾ ਹੈਗਾ ਅਤੇ 15 ਦਿਨ ਤੱਕ ਦੇਣਾ ਦੋਸਤੋ। ਬਿਲਕੁਲ ਮਾਤਰਾ ਜਿਹੜੀ 200 ਗ੍ਰਾਮ ਡੇਲੀ ਦੀ ਰਹੇਗੀ। ਸੋ ਦੋਸਤੋ, ਇਸੇ ਤਰ੍ਹਾਂ ਜਿਹੜਾ ਗੱਭਣ ਅਵਸਥਾ ਦੇ ਵਿੱਚ ਆ, ਪ੍ਰੈਗਨੈਂਟ ਦੇ ਦੌਰ ਦੇ ਵਿੱਚ ਤੁਹਾਡੀ ਮੱਝ ਨੂੰ, ਗਾਂ ਨੂੰ ਤਕਰੀਬਨ 6 ਕਿਲੋ ਜਿਹੜਾ ਸਰੋਂ ਦਾ ਤੇਲ ਆ ਦੋਸਤੋ, ਮਸਟਰਡ ਆਇਲ ਆ, ਉਹ ਦਿੱਤਾ ਜਾਊਗਾ।
ਸੋ ਦੋਸਤੋ, ਸਰੋਂ ਦਾ ਤੇਲ ਤੁਸੀਂ ਸੂਣ ਤੋਂ ਪਹਿਲਾਂ ਅਤੇ ਬਾਅਦ ਦੋਨਾਂ ਟਾਈਮ ਦੇ ਵਿੱਚ ਦੇ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ ਗੀ। ਪਸ਼ੂ ਦੀ ਮੇਰੇ ਵੀਰਾਂ ਭੈਣ ਭਰਾਵਾਂ ਨੂੰ ਪਤਾ ਵੀ ਹੈ ਵੀ ਫੈਟ ਦੇ ਵਿੱਚ ਵਾਧੇ ਦੇ ਲਈ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਉਹ ਕਿਸੇ ਹੋਰ ਦਿਨ ਵੀਡੀਓ ਬਣਾ ਕੇ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦੇਵਾਂਗੇ। ਦੋਸਤੋ, ਕਈ ਵਾਰ ਕੀ ਹੁੰਦਾ ਵੀ ਪਸ਼ੂਆਂ ਨੂੰ ਕਾਫੀ ਦਵਾਈਆਂ ਦੇਣ ਤੋਂ ਬਾਅਦ, ਮੱਝਾਂ ਚਾਹੇ ਗਾਵਾਂ ਨੂੰ ਬਹੁਤ ਦਵਾਈਆਂ ਦੇਣ ਤੋਂ ਬਾਅਦ ਮੱਝਾਂ ਨੂੰ ਜਿਹੜੀ ਇਨਫੈਕਸ਼ਨ ਖਤਮ ਨਹੀਂ ਹੁੰਦੀ ਗੀ। ਸੋ ਦੋਸਤੋ, ਸਰੋਂ ਦਾ ਤੇਲ ਉੱਥੇ ਵੀ ਵਰਦਾਨ ਹੈਗਾ। ਇਨਫਰਟੀਲਿਟੀ ਦੇ ਵਿੱਚ ਦੋਸਤੋ, ਇਨਫਰਟੀਲਿਟੀ ਦੀ ਸਮੱਸਿਆ ਦੇ ਵਿੱਚ ਮੱਝਾਂ ਦੇ ਵਿੱਚ, ਗਾਵਾਂ ਦੇ ਵਿੱਚ ਉਹਨਾਂ ਨੂੰ ਗੱਭਣ ਕਰਨ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਇਹ ਮਦਦ ਕਰਦਾ ਹੈਗਾ। ਸੋ ਦੋਸਤੋ, ਉਹ ਕਿੱਦਾਂ ਕਰਦਾ ਹੈਗਾ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਦੋਸਤੋ, ਬੱਚੇਦਾਨੀ ਵਿੱਚ ਜੇ ਇਨਫੈਕਸ਼ਨ ਹੋ ਜਾਂਦੀ ਆ ਤਾਂ ਹਲਦੀ ਦੇ ਨਾਲ ਤੁਸੀਂ ਸਰੋਂ ਦੇ ਤੇਲ ਦੀ ਵਰਤੋਂ ਕਰਨੀ ਹੈਗੀ ਹੈ। ਹਲਦੀ ਦੋਸਤੋ ਕਿੰਨੀ ਲੈਣੀ ਆ ਅਤੇ ਸਰੋਂ ਦਾ ਤੇਲ ਕਿੰਨਾ ਲੈਣਾ, ਮਾਤਰਾ ਤੁਸੀਂ ਜ਼ਰੂਰ ਨੋਟ ਕਰ ਲਵੋ। ਸੋ ਦੋਸਤੋ, ਜਿਹੜਾ ਸਰੋਂ ਦਾ ਤੇਲ ਹੈਗਾ, ਮਸਟਰਡ ਆਇਲ ਹੈਗਾ, ਤੁਸੀਂ 50 ਗ੍ਰਾਮ ਲੈਣਾ ਹੈ ਅਤੇ ਹਲਦੀ ਜਿਹੜੀ ਆ ਦੋਸਤੋ 25 ਗ੍ਰਾਮ ਲੈਣੀ ਆ। ਇੱਕ ਹੀਟ ਤੋਂ ਦੂਜੀ ਹੀਟ ਦੇ ਸਮੇਂ ਦੇ ਵਿੱਚ ਦੋਸਤੋ ਜਿਹੜੀ ਟੋਟਲੀ ਉਹ ਠੀਕ ਹੋ ਜਾਵੇਗੀ। ਤੁਹਾਡੀ ਜਿਹੜੀ ਮੱਝ ਆ, ਗਾਂ ਆ, ਉਹ ਗੱਭਣ ਵੀ ਹੋਵੇਗੀ ਦੋਸਤੋ। ਜਿਹੜੀ ਟੋਟਲੀ ਇਨਫੈਕਸ਼ਨ ਸੀ ਉਹ ਓਵਰਆਲ ਜਿਹੜੀ ਇਨਫੈਕਸ਼ਨ ਆ ਦੋਸਤੋ ਖਤਮ ਹੋ ਜਾਵੇਗੀ 50 ਗ੍ਰਾਮ ਸਰੋਂ ਦਾ ਤੇਲ ਅਤੇ 25 ਗ੍ਰਾਮ ਹਲਦ ਦੇਣ ਦੇ ਨਾਲ। ਹੋਰ ਗੱਲ ਕਰੀਏ ਤਾਂ ਦੋਸਤੋ, ਸਰੋਂ ਦੇ ਤੇਲ ਦੀ ਜਿਹੜੀ ਤਸੀਰ ਆ ਉਹ ਨਾ ਤਾਂ ਗਰਮ ਹੁੰਦੀ ਹੈ ਅਤੇ ਨਾ ਹੀ ਠੰਡੀ। ਇਹ ਹਰ ਇੱਕ ਸਮੇਂ ਦੇ ਵਿੱਚ ਦੋਸਤੋ ਆਪਾਂ ਪਸ਼ੂਆਂ ਨੂੰ ਦੇ ਸਕਦੇ ਹਾਂ। ਬਸ ਧਿਆਨ ਇੰਨਾ ਕੁ ਰੱਖਣਾ ਹੈਗਾ ਵੀ ਬਰਸਾਤ ਦਾ ਮੌਸਮ ਆ, ਬਾਰਿਸ਼ ਦੇ ਮੌਸਮ ਦੇ ਵਿੱਚ ਉਹ ਕਦੀ ਵੀ ਨਹੀਂ ਦੇਣਾ ਬਾਈ ਜੀ। ਉਹਦੇ ਨਾਲ ਕੀ ਹੋਊਗਾ ਦੋਸਤੋ, ਉਹ ਲਾਭ ਨਹੀਂ ਹੋਊਗਾ, ਕਿਤੇ ਨਾ ਕਿਤੇ ਉਹ ਹਾਨੀ ਹੋਵੇਗੀ, ਪਸ਼ੂ ਕਿਤੇ ਨਾ ਕਿਤੇ ਦੋਸਤੋ ਉਹ ਆਪਾਂ ਨੁਕਸਾਨ ਕਰ ਬੈਠਾਂਗੇ। ਇਸ ਕਰਕੇ ਤੁਸੀਂ ਉਚੇਚੇ ਤੌਰ 'ਤੇ ਧਿਆਨ ਰੱਖਣਾ ਵੀ ਬਰਸਾਤ ਦੇ ਬਾਰਿਸ਼ ਦੇ ਮੌਸਮ ਦੇ ਵਿੱਚ ਸਰੋਂ ਦਾ ਤੇਲ ਆ ਕਦੀ ਵੀ ਪਸ਼ੂ ਨੂੰ ਨਹੀਂ ਦੇਣਾ ਗਾ। ਬਾਕੀ ਹਰ ਇੱਕ ਮੌਸਮ ਸਰਦੀ ਗਰਮੀ ਦੇ ਵਿੱਚ ਤੁਸੀਂ ਦੇ ਸਕਦੇ ਹੋ, ਕਿਸੇ ਤਰ੍ਹਾਂ ਦਾ ਵੀ ਦੋਸਤੋ ਕੋਈ ਸਾਈਡ ਇਫੈਕਟ ਨਹੀਂ ਹੈਗਾ ਕਿ ਤੁਹਾਡੇ ਪਸ਼ੂ ਨੂੰ। ਹਰ ਇੱਕ ਪੱਖ ਤੋਂ ਜਿਹੜਾ ਤੁਹਾਡੇ ਪਸ਼ੂ ਦੀ ਮਤਲਬ ਵੀ ਸਿਹਤ ਵੀ ਮੇਨਟੇਨ ਕਰੇਗਾ, ਅੰਦਰੂਨੀ ਵੀ ਜਿਹੜੀ ਕਿਸੇ ਤਰ੍ਹਾਂ ਦੀ ਵੀ ਘਾਟ ਹੈਗੀ ਆ ਉਹ ਵੀ ਦੂਰ ਕਰ ਦੇਵੇਗਾ। ਸੋ ਦੋਸਤੋ, ਬਾਕੀ ਦੋਸਤ ਕਈਆਂ ਨੂੰ ਨਹੀਂ ਪਤਾ ਹੈਗਾ, ਬਹੁਤ ਵੀਰ ਪੁੱਛਦੇ ਵੀ ਹਨ ਵੀ ਸਰੋਂ ਦਾ ਤੇਲ ਦਾ ਜਿਹੜਾ ਦੇਣ ਦਾ ਸਮਾਂ ਹੈ ਪਸ਼ੂ ਨੂੰ ਕਿਹੜਾ ਬੈਸਟ ਹੁੰਦਾ ਹੈ। ਸੋ ਦੋਸਤੋ ਵੀ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਵੀਰ ਸਵੇਰੇ ਦਿੰਦਾ, ਕੋਈ ਦੁਪਹਿਰੇ ਦਿੰਦਾ। ਬਾਕੀ ਮੇਰਾ ਆਈਡੀਆ ਜਿੱਥੋਂ ਮੇਰਾ ਮੰਨਣਾ ਹੈਗਾ, ਮੈਂ ਦੋਸਤੋ ਇਹੋ ਕਹੂੰਗਾ ਵੀ ਤੁਸੀਂ ਜਿਹੜਾ ਸ਼ਾਮ ਦੇ ਸਮੇਂ ਪਸ਼ੂ ਨੂੰ ਖਾਣਾ, ਚਾਰਾ ਭੋਜਨ ਖਾਣ ਤੋਂ ਬਾਅਦ, ਪਾਣੀ ਪਿਆਉਣ ਤੋਂ ਬਾਅਦ ਈਵਨਿੰਗ ਟਾਈਮ ਜਿਹੜਾ ਸਰੋਂ ਦਾ ਤੇਲ ਦਿਆ ਕਰੋ। ਕਿਸੇ ਵੀ ਮਿਸ਼ਰਣ ਦੇ ਵਿੱਚ ਦੇ ਸਕਦੇ ਹੋ, ਚੋਕਰ ਦੇ ਵਿੱਚ ਦੇ ਸਕਦੇ ਹੋ, ਫੀਡ ਦੇ ਵਿੱਚ ਦੇ ਸਕਦੇ ਹੋ, ਪਰ ਸ਼ਰਤ ਇਹ ਵੀ ਚੰਗੀ ਤਰ੍ਹਾਂ ਮਿਕਸ ਅਪ ਉਹਨੂੰ ਕਰ ਲੈਣਾ ਹੈਗਾ ਦੋਸਤੋ। ਚੰਗੀ ਤਰ੍ਹਾਂ ਮਿਕਸ ਕਰਕੇ ਪਸ਼ੂ ਨੂੰ ਵੰਡੇ ਦੇ ਉੱਪਰ ਪਾ ਸਕਦੇ ਹੋ ਤੁਸੀਂ, ਤੂੜੀ ਦੇ ਉੱਪਰ ਪਾ ਸਕਦੇ ਹੋ, ਇਕੱਲਾ ਵੀ ਪਸ਼ੂ ਨੂੰ ਖਵਾ ਸਕਦੇ ਹੋ। ਦੋਸਤੋ, ਇਹ ਸੀ ਇੱਕ ਆਪਣੀ ਸਰੋਂ ਦੇ ਤੇਲ ਨੂੰ ਲੈ ਕੇ ਵੀ ਕਿਹੜੀ ਕਿਹੜੀ ਸਿਚੁਏਸ਼ਨ ਦੇ ਵਿੱਚ ਆਪਾਂ ਪਸ਼ੂ ਨੂੰ ਦੇ ਸਕਦੇ ਹਾਂ। ਸੋ ਦੋਸਤੋ, ਇੱਦਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਜਿਹੜਾ ਸਬਸਕ੍ਰਾਈਬ ਕਰ ਦਿਓ ਤੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਦੋਸਤੋ ਜਿਹੜੀਆਂ ਵੀਡੀਓ ਆ ਤੁਹਾਡੇ ਤੱਕ ਪਹੁੰਚ ਜਾਣਗੀਆਂ ਸਭ ਤੋਂ ਪਹਿਲਾਂ। ਵੀਡੀਓ ਦੇਖਣ ਲਈ ਧੰਨਵਾਦ ਆ ਜੀ।